ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਝਿਰਮਲ ਸਿੰਘ ਹੈ ਜੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ ਹੈ ਜੀ।
ਸਤਿ ਜੀ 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 ਹਾਂਜੀ ਸਰ।
ਸਰ ਮੈਂ ਅ, ਚੰਡੀਗੜ੍ਹ ਹਸਪੀਟਲ ਬੱਤੀ ਦੇ ਵਿੱਚ ਖੜਾ ਜੀ,
ਬੱਤੀ ਸੈਕਟਰ, ਠੀਕ ਹੈ ਜੀ।
ਬੱਤੀ ਸਾਈਡ ਤੇ। ਮੈਂ Punjab ਸਰਕਾਰ ਵਾਲਾ ਜਿਹੜਾ ਦਸ ਲੱਖ ਵਾਲਾ ਕਾਰਡ ਆ, ਉਹ ਬਣਵਾਇਆ ਸੀਗਾ ਜੀ ਇੱਥੋਂ।
ਜੀ ਜੀ।
ਮੈਂ ਉਹ ਕਾਰਡ ਬਣਵਾ ਕੇ ਲੈ ਕੇ ਆਇਆ ਪਿੰਡੋਂ ਆਪਣੇ। ਜਦੋਂ ਪਿੰਡੋਂ ਮੈਂ ਚੱਲਿਆ ਵਾਂ, ਉੱਥੋਂ ਬੱਸ ਚੜ੍ਹਿਆ ਵਾਂ ਆਪਣੇ ਪਿੰਡੋਂ ਬੱਚੇ ਨੂੰ ਲੈ ਕੇ ਨੇ, ਮੇਰੀ ਵਾਈਫ ਸੀ ਨਾਲ।
ਜੀ।
ਤੇ ਮੈਂ ਰਾਜ ਹੋਰਡਿੰਗ ਦੇਖਦਾ ਆਇਆ, ਦਸ ਲੱਖ ਵਾਲਾ ਕਾਰਡ ਚੱਲਦਾ Punjab ਸਰਕਾਰ ਵਾਲਾ, ਵੱਡੇ ਵੱਡੇ ਹੋਰਡਿੰਗ ਲਾਏ ਹੋਏ ਸੀਗੇ।
ਜੀ।
ਮੈਂ ਜੀ ਚੰਡੀਗੜ੍ਹ ਪਹੁੰਚ ਜਾਂਦੇ ਆ, ਚੰਡੀਗੜ੍ਹ ਪਹੁੰਚ ਕੇ ਆ ਕੇ ਮੈਂ ਆਪਦਾ ਕਾਰਡ ਚੈੱਕ ਕਰਾਉਣਾ, ਸ਼ਾਮ ਨੂੰ ਪਹੁੰਚਦਾ ਸੀ।
ਠੀਕ ਹੈ ਜੀ।
ਕਾਰਡ ਚੈੱਕ ਉਹ ਕਹਿੰਦਾ ਕਾਰਡ ਤੁਹਾਡਾ ਐਕਟਿਵ ਹੈ, ਕਾਰਡ ਤੁਹਾਡਾ ਚੱਲਦਾ ਹੈ।
ਜੀ।
ਮੈਂ ਸ਼ਨੀਵਾਰ ਸਵੇਰੇ ਫਾਈਲ ਤਿਆਰ ਕਰਕੇ ਦਿੰਦੇ ਡਾਕਟਰ ਵੀ ਕਿੰਨਾ ਖਰਚਾ ਲੱਗੂਗਾ, ਤੇ ਮੈਂ ਉਹ ਫਾਈਲ ਤੇ ਪਲੱਸ ਕਾਰਡ ਲੈ ਕੇ ਉੱਥੇ ਜਾਣਾ ਜੀ ਆਪਣੇ ਕਾਊਂਟਰ ਤੇ।
ਜੀ।
ਕਾਊਂਟਰ ਤੇ ਜਾਣ ਦਾ ਜਿਹੜਾ ਜਿਹੜਾ ਵੀਰ ਬੈਠਾ ਜਿਹਨੇ ਕਾਰਡ ਚੈੱਕ ਕੀਤਾ ਸੀ ਸ਼ਾਮ ਨੂੰ, ਉਹ ਕਹਿੰਦਾ ਸਵੇਰੇ, ਕਹਿੰਦਾ ਵੀ ਇਹ ਕਾਰਡ ਸ਼ਨੀਵਾਰ ਸਵੇਰੇ ਕਹਿੰਦੇ ਬੰਦ ਕਰ ਦਿੱਤੇ ਗਏ ਨੇ ਕਾਰਡ ਇਹ।
ਓਕੇ ਜੀ।
ਮੈਂ ਕਿਹਾ ਵੀਰੇ ਤੁਸੀਂ ਤੇ ਕੱਲ ਕਿਹਾ ਸੀ ਇਹ ਕਾਰਡ ਚੱਲਦਾ। ਕਹਿੰਦਾ ਕਾਰਡ ਥੋੜਾ ਸਹੀ ਹੈ, ਕਾਰਡ ਥੋੜਾ ਐਕਟਿਵ ਹੈ, ਪਰ ਇਹ ਜਿਹੜੀ ਐਨ ਐਸ ਏ ਚੰਡੀਗੜ੍ਹ ਜਿਹੜੀ ਜ- ਸੇ- ਸੇਲ ਸਿਹਤ ਡਿਪਾਰਟਮੈਂਟ ਜਿਹੜਾ, ਉਹਨਾਂ ਵੱਲੋਂ ਲੈਟਰ ਆਇਆ ਹੈ ਵੀ ਇਹ ਕਾਰਡ ਨਹੀਂ ਚਲਾਉਣਾ Punjab ਸਰਕਾਰ ਦਾ ਦਸ ਲੱਖ ਵਾਲਾ।
ਜੀ। ਜੀ। ਨਹੀਂ ਚਲਾਉਣਾ, ਠੀਕ ਹੈ ਜੀ।
ਜਿਹੜੇ ਮੇਰੇ ਅੱਗੇ ਸੀਗੇ ਲੱਗੇ ਹੋਏ, ਉਹ ਦਿੱਲੀ ਤੋਂ ਸੀ, ਕੋਈ ਵੀਰ ਚ- ਆਪਣਾ ਰਾਜਸਥਾਨ ਤੋਂ ਸੀ, ਕੋਈ ਹਿਮਾਚਲ ਤੋਂ ਸੀ।
ਜੀ।
ਉਹਨਾਂ ਹਿਮਾਚਲ ਵਾਲਿਆਂ ਦਾ ਕਾਰਡ ਚੱਲ ਰਿਹਾ ਸੀਗਾ, ਕਿਸੇ ਦਾ ਜਿਹੜਾ ਆਯੁਸ਼ਮਾਨ ਸੀਗਾ ਉਹ ਚੱਲ ਰਿਹਾ ਸੀਗਾ।
ਹੂੰ।
Punjab ਸਰਕਾਰ ਜਿਹੜੀ ਮੇਰੀ ਵਾਰੀ ਆਈ, Punjab ਸਰਕਾਰ ਦਸ ਲੱਖ ਦਾ ਹੈਲਥ ਕਾਰਡ ਨਹੀਂ ਚੱਲਿਆ ਹੈਗਾ।
ਠੀਕ ਹੈ ਜੀ, ਫਿਰ ਅੱਗੇ ਜੀ?
ਉਸ ਤੋਂ ਬਾਅਦ ਜੀ ਮੈਂ ਉਹਨਾਂ ਨੂੰ ਅਥਾਰਟੀ ਨੂੰ ਪੁੱਛਿਆ ਜੀ, ਮੈਂ ਕੋਈ ਤੁਹਾਡਾ ਸੀਨੀਅਰ ਹੋਊਗਾ ਜਿਹਨੂੰ ਮੈਂ ਆਪਾਂ ਜਾ ਕੇ ਵੀ ਰਿਕੁਐਸਟ ਕਰੀ ਵੀ ਹੁਣ ਮੈਂ ਆਪਣੇ ਬੱਚੇ ਦਾ ਆਪਰੇਸ਼ਨ ਕਰਾਉਣਾ ਸੋਮਵਾਰ, ਵੀ ਮੇਰੇ ਕੋਲ ਤਾਂ ਆਪਾਂ ਕੋਈ ਪੈਸਾ ਲੈ ਕੇ ਨਹੀਂ ਆਏ, ਵੀ ਆਪਾਂ ਤਾਂ ਲੈ ਕੇ ਆਏ ਆ ਇਕੱਲਾ ਕਾਰਡ ਵੀ ਦਸ ਲੱਖ ਦਾ ਤੱਕ ਦਾ ਫ੍ਰੀ, ਜੇ ਦੋ ਲੱਖ ਦਾ ਇਲਾਜ ਹੋਵੇ ਜਾਂ ਪੰਜ ਲੱਖ ਤੱਕ ਦਾ ਹੋਵੇ ਇਲਾਜ ਤਾਂ ਆਪਾਂ ਇਲਾਜ ਕਰਾਉਣਾ ਇੱਥੇ।
ਜੀ। ਹਾਂਜੀ ਹਾਂਜੀ।
ਉਹ ਕਹਿੰਦਾ ਜੀ ਸ਼ਨੀਵਾਰ ਛੁੱਟੀ ਹੈ, ਕੋਈ ਨਹੀਂ ਹੈਗਾ। ਤੇ ਮੈਨੂੰ ਉਹ ਤੇ ਜਿਹੜਾ ਕਾਰਡ ਬਣਿਆ ਹੋਇਆ ਸੀਗਾ, ਉਹਤੇ ਕੋ- ਲਿਖਿਆ ਹੋਇਆ ਕਿ ਜਿਹੜਾ ਹੈਲਪਲਾਈਨ ਨੰਬਰ ਇੱਕ ਸੌ ਚਾਰ।
ਹੈਲਪਲਾਈਨ ਨੰਬਰ, ਠੀਕ ਹੈ ਜੀ, ਠੀਕ ਹੈ ਜੀ।
ਮੈਂ ਉਹ ਤੇ ਕਾਲ ਕੀਤੀ ਜੀ, ਉਹਨਾਂ ਨੂੰ ਸਾਰੀ ਦੱਸਿਆ।
ਹਾਂਜੀ।
ਉਹਨਾਂ ਨੇ Punjab ਦੇ ਕੁਝ ਹਸਪਤਾਲ ਗਿਣਾਏ ਤੇ ਸਪੈਸ਼ਲ ਉਹਨਾਂ ਨੇ ਕਿਹਾ ਹੈ ਵੀ ਪੀਜੀਆਈ ਚੰਡੀਗੜ੍ਹ ਤੇ ਪੀ ਬੱਤੀ ਸੈਕਟਰ ਚੰਡੀਗੜ੍ਹ, ਇੱਥੇ ਵੀ ਕਾਰਡ ਸਾਡਾ ਚੱਲਦਾ ਜੀ।
ਠੀਕ ਹੈ, ਬਿਲਕੁਲ ਸਹੀ ਹੈ ਜੀ।
ਮੈਂ ਕਈ ਵਾਰੀ ਉਹਨੂੰ ਗਲਤੀ ਲੱਗ ਜਾਂਦੀ, ਮੈਂ ਦੁਬਾਰਾ ਫਿਰ ਕਾਊਂਟਰ ਤੇ ਗਿਆ ਜੀ।
ਹੂੰ।
ਫਿਰ ਉਹਨਾਂ ਦਾ ਰਿਕਾਰਡਿੰਗ ਸੁਣਾਈ, ਉਹ ਕਹਿੰਦੇ ਨਾ ਜੀ ਮੇਰਾ ਵੀਰ, ਅਸੀਂ ਕਿਹਾ ਸੀ ਵੀ ਕੱਲ ਚੱਲਦਾ ਸੀ ਸ਼ਾਮ ਤੱਕ, ਇਹ ਅੱਜ ਸਵੇਰੇ ਹੀ ਬੰਦ ਹੋਇਆ ਕਾਰਡ ਇਹ।
ਠੀਕ ਹੈ ਜੀ।
ਤੁਸੀਂ ਇਹ ਮੰਨੋ ਵੀ ਚੱਲਿਆ ਕਦੋਂ ਕਾਰਡ ਤੇ ਬੰਦ ਕਦੋਂ ਹੋ ਗਿਆ।
ਹੂੰ।
ਸਰਕਾਰ ਦਾ ਕਾਰਡ ਤੇ ਸਰਕਾਰੀ ਹਸਪਤਾਲ ਦੇ ਵਿੱਚ ਨਹੀਂ ਚੱਲਦਾ ਪਿਆ।
ਇਹ ਤੁਸੀਂ ਕਾਰਡ ਬਣਿਆ ਕਦੋਂ ਸੀ ਤੁਹਾਡਾ ਇਹ?
ਕਾਰਡ ਮੰਨ ਕੇ ਚੱਲੋ ਜੀ ਅਹ ਦਾਖਲ ਹੋਣ ਤੋਂ ਪਹਿਲਾਂ ਇੱਕ ਦੋ ਦਿਨ ਬਸ,
ਇਹ ਤੁਹਾਨੂੰ ਪਹਿਲਾਂ ਬਣਿਆ ਸੀਗਾ।
ਸ਼ਨੀ ਸ਼ਨੀਵਾਰ ਨੂੰ ਇੱਕ ਦੋ ਅਹ ਸ਼ਨੀਵਾਰ ਨੂੰ ਇੱਕ ਦੋ ਦਿਨ ਪਹਿਲਾਂ ਕੁਛ।
ਤੇ ਤੁਸੀਂ ਤੁਸੀਂ ਫਿਰ ਆਪਣੇ ਬੱਚੇ ਦਾ ਇਲਾਜ ਕਰਵਾਇਆ ਜੀ ਉੱਥੋਂ?
ਹਾਂਜੀ, ਇਲਾਜ ਕਰਵਾਇਆ ਜੀ, ਮੇਰੇ ਬੱਚੇ ਦਾ ਆਪਰੇਸ਼ਨ ਹੋ ਗਿਆ ਜੀ।
ਓਕੇ।
ਉਹ ਸਾਰਾ ਖਰਚਾ ਮੈਂ ਆਪਣੇ ਪੱਲਿਓਂ ਲਾਇਆ ਜੀ।
ਕਿੰਨੇ ਕੁ ਪੈਸੇ ਤੁਸੀਂ ਹੁਣ ਤੱਕ ਲਾਤੇ ਆ ਜੀ?
ਵੇਖੋ ਜੀ, ਇਹਦਾ ਉਹ ਜਦੋਂ ਫਾਈਲ ਐਂਡ ਤੇ ਜਦੋਂ ਛੁੱਟੀ ਮਿਲੇਗੀ ਉਦੋਂ ਅਸੀਂ ਪੈਸੇ ਭਰਨੇ ਨੇ।
ਜੀ।
ਤੇ ਜਿਵੇਂ ਬਲੱਡ ਬੈਂਕ 'ਚ ਹੋ ਗਿਆ ਦਸ ਪੰਦਰਾਂ ਹਜ਼ਾਰ ਰੁਪਏ ਜਾਂ ਹੋਰ ਸਮਾਨ ਮੰਗਾਇਆ ਸੀਗਾ, ਜਿੰਨਾ ਵੀ ਹੋ ਗਿਆ ਵੀ ਇੱਕ ਰੁਪਈਏ ਤੋਂ ਲੈ ਕੇ ਚਾਹੇ ਇਹ ਪੰਜ ਲੱਖ ਤੱਕ ਦਾ ਇਲਾਜ ਮੈਂ ਆਪਦੇ ਪੱਲਿਓਂ ਕਰਾਇਆ ਜੀ ਇਹ।
ਹੂੰ। ਪੱਲਿਓਂ ਕਰਾਇਆ। ਪਰ
ਹਾਂ, ਚਾਹੇ ਉਹ 'ਚ ਵੀਹ ਹਜ਼ਾਰ ਲੱਗੇ, ਪੰਜਾਹ ਹਜ਼ਾਰ ਲੱਗੇ, ਚਾਹੇ ਦੋ ਲੱਖ ਲੱਗੇ, ਉਹ ਮੈਂ ਆਪਣੇ ਪੱਲਿਓਂ ਕਰਾਇਆ ਜੀ ਉਹ।
ਤੁਸੀਂ ਇਸ ਆਸ 'ਤੇ ਆਏ ਸੀ ਵੀ ਸ਼ਾਇਦ ਦਸ ਲੱਖ ਵਾਲਾ ਬੀਮਾ ਹੋ ਜਾਏਗਾ ਤੇ ਇਲਾਜ ਫ੍ਰੀ ਹੋਏਗਾ ਬੱਚੇ ਦਾ।
ਮਹਾਰਾਜ ਜੀ, ਤਿੰਨ ਮਹੀਨੇ ਡਿਲੇ ਕੀਤਾ ਆਪਰੇਸ਼ਨ ਕਾਰਡ ਦੇ ਚੱਕਰ 'ਚ।
ਕਾਰਡ ਦੇ ਚੱਕਰ 'ਚ।
ਇਹ ਤਿੰਨ ਮਹੀਨੇ ਪਹਿਲਾਂ ਆਪਰੇਸ਼ਨ ਹੋਣਾ ਸੀਗਾ ਤੇ ਮੈਨੂੰ ਇਹ ਸੀਗਾ ਵੀ ਮੈਂ ਪਹਿਲਾਂ ਫੋਰਟਿਸ 'ਚ ਇਲਾਜ ਚੱਲ ਰਿਹਾ, ਉੱਥੇ ਬਹੁਤ ਜ਼ਿਆਦਾ ਪੈਸਾ ਲੱਗ ਗਿਆ, ਬਹੁਤ ਹੀ ਜ਼ਿਆਦਾ ਨਜਾਇਜ਼ ਪੈਸਾ ਲੱਗ ਗਿਆ ਸਾਡਾ ਉੱਥੇ, ਜਿੰਨਾ ਨਾ ਕਹਿ ਦਈਏ ਵੀ ਸਾਡੇ ਬਜਟ ਤੋਂ ਬਾਹਰ ਵਾਲਾ ਪੈਸਾ ਲੱਗ ਗਿਆ ਸੀ ਫੋਰਟਿਸ 'ਚ।
ਜੀ ਜੀ ਜੀ। ਹੂੰ।
ਵੀ ਸਾਨੂੰ ਆਸ ਸੀਗੀ ਵੀ ਜਿਹੜਾ ਸਰਕਾਰ ਦਾ ਕਾਰਡ ਬਣੂਗਾ ਦਸ ਲੱਖ ਵਾਲਾ, ਸਾਨੂੰ ਕੁਛ ਨਾ ਕੁਛ ਇੱਥੇ ਸਹੂਲਤ ਮਿਲੂਗੀ।
ਤੁਸੀਂ ਦੁਬਾਰਾ ਕਾਲ ਨਹੀਂ ਕੀਤੀ ਫਿਰ ਇੱਕ ਸੌ ਚਾਰ 'ਤੇ ਵੀ ਐਂ ਹਸਪਤਾਲ ਵਾਲੇ ਐਂ ਕਹਿੰਦੇ ਆ?
ਨਹੀਂ, ਉਹਨਾਂ ਨੂੰ ਕਨੀ ਤੇ ਦੁਬਾਰਾ ਰਿਪੀਟ ਜਵਾਬ ਇਹੀ ਮਿਲਦਾ, ਜਾਂ ਤੁਸੀਂ ਹੁਣ ਵੀ ਲਾ ਕੇ ਪੁੱਛ ਸਕਦੇ ਹੋ, ਤੁਸੀਂ ਹੁਣ ਵੀ ਲਾ ਲਓ ਆਪਣੇ ਫੋਨ ਤੋਂ ਲਾ ਕੇ ਤੁਸੀਂ ਹੁਣ ਵੀ ਪੁੱਛ ਸਕਦੇ ਹੋ।
ਹੂੰ।
ਉਹ ਕਹਿੰਦੇ ਨੇ ਸਪੈਸ਼ਲ ਵੀ ਇੱਕ ਵੀ ਪੀਜੀਆਈ ਫੋਰਟਿਸ 'ਚ ਚੱਲਦਾ ਜੀ ਇਹ ਨਾ, ਆਪਣਾ ਫੋਰਟਿਸ ਦਾ ਚੱਲਦਾ ਹੀ ਹੈ, ਬੱਤੀ ਹਸਪਤਾਲ ਤੇ ਪੀਜੀਆਈ 'ਚ ਚੱਲਦਾ ਜੀ ਇਹ,
ਚੱਲਦਾ ਵਾ। ਬੱਤੀ ਦੋਹਾਂ ਚੱਲਦਾ, ਉਹ ਕਹਿੰਦੇ ਆ ਹਲੇ ਵੀ।
ਹਾਲੇ ਵੀ ਕਹਿੰਦੇ ਨੇ।
ਜੀ, ਤੇ ਤੁਸੀਂ ਹੁਣ ਕੀ ਕੀ ਕਹਿਣਾ ਚਾਹੁੰਦੇ ਹੋ ਵੀ ਹੁਣ ਸਰਕਾਰ ਨੇ ਯੋਜਨਾ ਸ਼ੁਰੂ ਕੀਤੀ ਸੀ, ਐਡਾ ਬੋਰਡ ਵਗੈਰਾ ਲੱਗੇ ਪੂਰੇ Punjab ਦੇ ਵਿੱਚ।
ਬਸ ਕੱਲੀਆਂ ਮਸ਼ਹੂਰੀਆਂ ਜੋ ਕਿ ਸਰਕਾਰ ਹੈਗੀ, ਇਹ ਜਿਹੜੀ ਕਾਰ ਵਾਲੀ ਹਵਾ ਤਾਂ ਨਿਕਲ ਗਈ ਜੀ ਬਿਲਕੁਲ।
ਹੁਣ ਦੇਖੋ, ਪਰਮਾਤਮਾ ਦੀ ਕਿਰਪਾ ਤੁਹਾਡੇ ਕੋਲ ਥੋੜ੍ਹੇ ਬਹੁਤ ਪੈਸੇ ਤੁਹਾਡੇ ਕੋਲ ਹੈਗੇ ਨੇ, ਤੁਸੀਂ ਲਾ ਰਹੇ ਹੋ। ਕਿਸੇ ਕੋਲ ਪੈਸੇ ਨਾ ਹੋਣ ਤੇ ਉਹ ਇੱਦਾਂ ਹੀ ਇਸੇ ਆਸ 'ਤੇ ਆਵੇ ਤੇ ਉਹਦਾ ਕੀ ਹਾਲ ਹੋਊਗਾ ਉੱਥੇ।
ਮਹਾਰਾਜ ਜੀ, ਮੇਰੀ ਮੇਰੀ ਹੈਲਪ ਕੀਤੀ ਗਈ ਹੈ ਪਿੱਛੋਂ, ਮੇਰੇ ਪਰਿਵਾਰ ਨੇ ਹੈਲਪ ਕੀਤੀ, ਅਸੀਂ ਤਾਂ ਆਪਰੇਸ਼ਨ ਕਰਵਾ ਚੁੱਕੇ ਹਾਂ।
ਹੂੰ।
ਕਿਉਂ ਮੇਰੇ ਕੋਲ ਵੀ ਇੰਨੇ ਪੈਸੇ ਹੈ ਨਹੀਂ ਸੀ, ਤੁਹਾਨੂੰ ਦੱਸ ਰਿਹਾ ਵੀ ਮੈਂ ਫੋਰਟਿਸ ਹਸਪਤਾਲ 'ਚ ਓਨੇ ਪੈਸੇ ਲਾ ਦਿੱਤੇ ਵੀ ਲਿਮਟ ਤੋਂ ਬਾਹਰ ਪੈਸੇ ਲਾ ਦਿੱਤੇ, ਜਿੰਨੇ ਮੇਰੇ ਮੰਨ ਕੇ ਚਲੋ ਪੂੰਜੀ ਸੀ, ਪੂੰਜੀ ਤੋਂ ਵੱਧ ਪੈਸੇ ਲੱਗ ਗਏ ਨੇ ਮੇਰੇ ਜਿਹੜੇ ਫੋਰਟਿਸ ਹਸਪਤਾਲ ਦੇ ਵਿੱਚ। ਹੁਣ ਮੇਰੇ ਕੋਲ ਪੈਸਾ ਨਹੀਂ ਸੀ, ਇਹ ਮੇਰੇ ਪਰਿਵਾਰ ਨੇ, ਮੇਰੇ ਯਾਰਾਂ ਮਿੱਤਰਾਂ ਨੇ, ਦੋਸਤਾਂ ਨੇ ਤੇ ਮੇਰੀ ਸਹਾਇਤਾ ਕੀਤੀ ਤੇ ਆਪਰੇਸ਼ਨ ਹੋਇਆ ਜੀ। ਆਪਰੇਸ਼ਨ ਵੀ ਤਾਂ ਹੋਇਆ ਵੀ ਇਹ ਸਾਨੂੰ ਅਸੀਂ ਸਾਨੂੰ ਪਤਾ ਹੁੰਦਾ ਵੀ ਇਹ ਪੈਸਿਆਂ ਨਾਲ ਹੀ ਆਪਰੇਸ਼ਨ ਕਰਾਉਣਾ ਹੈ ਤਾਂ ਅੱਜ ਤੋਂ ਅੱਜ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਹੀ ਕਰਾ ਲੈਂਦੇ ਸੀ।
ਹੂੰ। ਤੁਹਾਡਾ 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 ਜਿਹੜਾ ਹੂੰ ਜਿਹੜਾ ਤੁਹਾਡਾ ਇਹ ਕਾਰਡ ਹੈਗਾ ਵਾ, ਇਹ ਬਣਾ ਕੇ ਕੌਣ ਗਿਆ ਸੀ ਤੁਹਾਡੇ ਕੋਲ? ਕਿਹਨੇ ਬਣਾਇਆ ਸੀ?
ਨਹੀਂ ਜੀ, ਅਸੀਂ ਆਪ ਬਣਾਇਆ ਜੀ। ਹਾਲੇ ਤਾਂ ਜਿਹੜੀਆਂ ਉਹਨਾਂ ਨੇ ਮਸ਼ੀਨਾਂ ਕਹਿਣਾ ਸੀ, ਮਸ਼ੀਨਾਂ ਆਉਣਗੀਆਂ, ਜਿਹੜੇ ਵਰਕਰ ਨੇ AamAadmiParty ਦੇ ਸਾਡੇ ਪਿੰਡ ਦੇ, ਉਹਨਾਂ ਕੋਲ ਹਾਲੇ ਮਸ਼ੀਨਾਂ ਹੀ ਨਹੀਂ ਪਹੁੰਚੀਆਂ ਸੀ।
ਹੂੰ। ਹੂੰ।
ਇਹ ਤਾਂ ਕੋਈ ਮੇਰਾ ਯਾਰ ਮਿੱਤਰ ਸੀਗਾ ਜਿਹਨੇ ਕਾਰਡ ਬਣਾ ਕੇ ਦਿੱਤਾ ਵੀ ਮੇਰਾ ਵੀਰ ਮੇਰਾ ਨਾਂ ਨਾ ਲਵੀਂ, ਮੈਂ ਤੈਨੂੰ ਕਾਰਡ ਬਣਾ ਕੇ ਦੇ ਦਿੰਦਾ।
ਹੂੰ। ਹੂੰ। ਜੀ। ਚਲੋ।
ਵੈਸ ਵੈਸੇ ਤਾਂ ਵੈਸੇ ਤਾਂ ਉਹਨਾਂ ਨੂੰ ਇਹ ਅਥਾਰਟੀ ਵੀ ਜਿਹੜਾ ਸਾਡੇ ਪਿੰਡ ਦੇ ਨੇ, ਜਿਹੜੇ ਮੰਨ ਕੇ ਚੱਲ AamAadmiParty ਦੇ ਵਰਕਰ ਨੇ, ਉਹ ਤੁਹਾਨੂੰ ਇੱਕ ਸਲਿੱਪ ਦੇਣਗੇ।
ਜੀ ਜੀ। ਹੂੰ।
ਉਸ ਤੋਂ ਬਾਅਦ ਸਲਿੱਪ ਜਾ ਕੇ ਤੁਸੀਂ ਜਿਹੜਾ ਉਹ ਤੁਹਾਡਾ ਕੈਫੇ ਹੈ, ਕੈਫੇ ਤੇ ਦਿਖਾਉਣੀ ਹੈ ਤੇ ਕੈਫੇ ਵਾਲਾ ਤੁਹਾਨੂੰ ਕਾਰਡ ਕਾਰਡ ਅਪਲਾਈ ਕਰ ਦੂਗਾ।
ਹੂੰ।
ਉਸ ਤੋਂ ਬਾਅਦ ਛੇ ਸੱਤ ਦਿਨਾਂ ਬਾਅਦ ਉਹ ਕਾਰਡ ਤੁਹਾਡਾ ਘਰੇ ਆਊਗਾ, ਜਾਂ ਘਰੇ ਆਊਗਾ ਜਾਂ ਤੁਹਾਨੂੰ ਕੈਫੇ ਤੋਂ ਲੈਣਾ ਪਊਗਾ ਦੁਬਾਰਾ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅਖੀਰ ਦੇ ਵਿੱਚ Punjab ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤੇ ਮੇਰਾ ਵੀ ਇਹੀ ਹੈ ਵੀ ਜੇ ਤੁਸੀਂ ਇਲਾਜ ਕਰਾਉਣਾ ਹੈ ਤੇ ਆਪਦੇ ਸਿਰ ਤੇ ਆ ਕੇ ਇਲਾਜ ਕਰਵਾਓ, ਦਸ ਲੱਖ ਵਾਲੇ ਕਾਰਡ ਤੇ ਬਿਲਕੁਲ ਨਾ ਰਹੋ, ਠੀਕ ਹੈ ਜੀ।
ਜੀ। ਹੂੰ।
ਮੇਰਾ ਤਾਂ ਚੱਲਿਆ ਨਹੀਂ, ਮੇਰਾ ਹੁਣ ਵੀ ਤੁਸੀਂ ਜੇ ਕਿਸੇ ਨੇ ਪ੍ਰੂਫ ਕਰਨਾ ਹੈ ਵੀ ਇਹ ਕਈ ਵਾਰੀ ਵਿੱਚ ਕੱਲ ਵੀਡੀਓ ਪਾਈ ਸੀ, ਕਮੈਂਟ ਕਰਦੇ ਸੀ ਵੀ ਇਹ ਅਕਾਲੀਆਂ ਦਾ ਬੰਦਾ, ਇਹ Congress ਦਾ ਬੰਦਾ, ਹਨਾ।
ਹੂੰ। ਹੂੰ ਹੂੰ।
ਤੇ ਮੇਰਾ ਵੀ ਅਸੀਂ ਚੰਡੀਗੜ੍ਹ ਆ ਕੇ ਮੇਰਾ ਫੋਨ ਨੰਬਰ ਤੁਸੀਂ ਜਿਹੜੀ ਵੀਡੀਓ ਪਾਓਗੇ ਮੇਰਾ ਫੋਨ ਨੰਬਰ ਲਾ ਲਿਓ ਵਿੱਚ, ਅਠਾਨਵੇਂ ਇੱਕ ਸੌ ਪੰਤਾਲੀ ਤੇ ਬਾਨਵੇਂ ਛੇ ਸੌ ਉੱਨੀ ਨੰਬਰ ਹੈ ਜੀ, ਇਹ ਲਾ ਦਿਓ।
ਜੀ।
ਆ ਕੇ ਮੇਰਾ ਹੁਣ ਵੀ ਪਤਾ ਕਰ ਸਕਦਾ, ਇੱਥੇ ਕਾਰਡ ਚੱਲ ਨਹੀਂ ਰਿਹਾ ਇੱਥੇ।
ਨਹੀਂ ਚੱਲ ਰਿਹਾ, ਚਲੋ ਠੀਕ ਹੈ ਸਰ, thank you ਜੀ।
ਹਾਂਜੀ।